ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ Maan Saab dairy farm ਤੇ। ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਰਾਮਪੁਰਾ ਸ਼ਹਿਰ, ਜ਼ਿਲ੍ਹਾ ਬਠਿੰਡਾ। ਇਸ ਫਾਰਮ 'ਚ ਆਪਾਂ ਪਹਿਲਾਂ ਵੀ ਕਈ ਵੀਡੀਓ ਪਾ ਚੁੱਕੇ ਹਾਂ। ਅੱਜ ਲੈ ਕੇ ਆਏ ਹਾਂ ਆਪਾਂ ਦੋ ਵਹਿੜਾਂ, ਇੱਕ ਤਾਜ਼ੀ ਸੂਈ ਹੋਈ ਤੇ ਇੱਕ ਕੁਝ ਕੁ ਦਿਨਾਂ ਦੀ ਕੱਚੀ। ਬਹੁਤ ਚੰਗੇ ਮਿਲਕ ਰਿਕਾਰਡ ਵਾਲੀਆਂ ਚੰਗੀਆਂ ਵਹਿੜਾਂ। ਸਾਹੀਵਾਲ ਕ੍ਰਾਸ ਵਹਿੜ ਕੱਲ੍ਹ ਸੂਈ ਹੋਈ ਆ, 15 ਲੀਟਰ ਬੋਲਾ ਰੈਡੀ ਆ। 24-25 ਦੀ ਉਮੀਦ ਹੈਗੀ। ਪਿਛਲੇ ਸੂਏ 24 ਲੀਟਰ ਦੁੱਧ ਚੋਇਆ ਹੋਇਆ ਹੈਗਾ, ਇਸ ਵਾਰ ਵੀ 24-25 ਦੀ ਉਮੀਦ ਹੈਗੀ ਆ। ਬਹੁਤ ਸੋਹਣੇ ਕੱਦ ਵਜਨ 'ਚ ਚੰਗੀ ਹੈ ਵਹਿੜ। ਕੱਲ੍ਹ ਦੀ ਸੂਈ ਹੋਈ ਆ, ਮਗਰ ਬੱਚਾ ਗਾ। ਆ ਸਿੰਗਾਂ ਵਾਲੀ ਦਿਖਾਉਂਦੇ ਆ ਵਹਿੜ, ਇਹ ਵੀ ਦੂਜਾ ਸੂਆ, 10 ਤੋਂ 12 ਦਿਨਾਂ ਦੀ ਕੱਚੀ ਹੈਗੀ। ਬਹੁਤ ਚੰਗੀ ਆ, ਕੱਦ 'ਚ ਵਜਨ 'ਚ ਚੰਗੀ ਆ। ਥਣ ਲੇਵੇ ਦੀ ਸਾਫ ਆ, ਥੋੜ੍ਹੀ ਜਿਹੀ ਸਾਈਡ ਮਾਮੂਲੀ ਜ਼ਰੂਰ ਰੱਖਦੀ ਆ। ਕੱਦ ਚੰਗਾ ਗਾ। 24 ਤੋਂ 25 ਲੀਟਰ ਦੁੱਧ ਦੀ ਇਹਦੀ ਵੀ ਉਮੀਦ ਹੈਗੀ ਆ। ਮੁੱਠੀ ਵਾਲਾ ਥਣ ਲੱਗਿਆ ਹੋਇਆ, ਹੱਥੀਂ ਚਵਾਈ ਵਾਲਾ। ਕਿਸੇ ਦੇ ਪਸੰਦ ਆਉਂਦੀ ਹੈ ਤਾਂ ਸਕਰੀਨ ਤੇ ਨੰਬਰ ਦਿੱਤਾ ਜਾਊਗਾ, ਕੰਟੈਕਟ ਕਰ ਸਕਦੇ ਹੋ। ਰੇਟ ਫੋਨ ਤੇ ਕਰਨਗੇ। ਚੰਗੀਆਂ ਬਹੁਤ ਸੋਹਣੀਆਂ ਵਹਿੜਾਂ, ਸਾਫ ਸੁਥਰੀਆਂ। ਇਹ ਸਿੰਗ ਜ਼ਰੂਰ ਆ। ਜੇਕਰ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਜ਼ਰੂਰ ਕਰਿਓ। Thank you.